ਸਭੈ ਬੀਰ ਧਾਏ ਸਰ ਓਘੰ ਚਲਾਏ। ਤਬੈ ਤਾਕ ਬਾਣੰ ਹਨਿਓ ਏਕ ਜੁਆਣੰ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਸੋ ਕਾਰੋੜ ਰਾਇੰ ਵਹਿ ਕਾਲ ਘਾਇੰ। ਰਣੰ ਤਿਆਗ ਭਾਗੇ ਸਭੈ ਤਰਾਸ ਪਾਗੇ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਰਣੰ ਜੀਤ ਆਏ ਜਯੰ ਗੀਤ ਗਾਏ। ਧਨੰ ਧਾਰ ਬਰਖੇ ਸਭੈ ਸੂਰ ਹਰਖੇ। ਦੋਹਰਾ। ਜੁਧ ਜੀਤ ਆਏ ਜਬੈ ਟਿਕੈ ਨ ਤਿਨ ਪੁਰ ਪਾਵ। ਕਾਹਲੂਰ ਮੈਂ ਬਾਂਧਿਓ ਆਨ ਅਨੰਦਪੁਰ ਗਾਵ। ਜੇ ਜੇ ਨਰ ਤਹਿ ਨਾ ਭਿਰੇ ਦੀਨੇ ਨਗਰ ਨਿਕਾਰ। ਜੇ ਤਿਹ ਠੌਰ ਭਲੇ ਭਿਰੇ ਤਿਨੈ ਕਰੀ ਪ੍ਰਤਪਾਰ। ਚੌਪਈ। ਬਹੁਤ ਦਿਵਸ ਇਹ ਭਾਂਤ ਬਿਤਾਏ, ਸੰਤ ਉਬਾਰ ਦੁਸ਼ਟ ਸਭ ਘਾਏ। ਟਾਂਗ ਟਾਂਗ ਕਰ ਹਰਨੇ ਨਿਦਾਨਾ।
ਹਨੇ ਨਿਦਾਨਾ।
ਟਾਂਗ ਟਾਂਗ ਕਰ ਹਨੇ ਨਿਦਾਨਾ। ਕੂਕਰ ਜਿਮ ਤਿਨ ਤਜੇ ਪਰਾਨਾ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਭੰਗਾਣੀ ਜੁਧ ਵਰਣਨੰ ਨਾਮ ਅਸ਼ਟਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ।
ਸਮਾਪਤੰ, ਟਿੱਪੀ ਲਾ ਲਿਓ ਜੀ ਤੱਤੇ ਤੇ।
ਸਮਾਪਤੰ। ਨਾਮ ਅਸ਼ਟਮੋ ਧਿਆਏ ਸਮਾਪਤੰ ਮਸਤ ਸੁਭ ਮਸਤ ਅਫਜੂ। ਅਥ ਨਿਦਾਉਣ ਕਾ ਜੁਧ ਵਰਣਨੰ। ਚੌਪਈ। ਬਹੁਤ ਕਾਲ ਇਹ ਭਾਂਤ ਬਿਤਾਇਓ, ਮੀਆਂ ਖਾਨ ਜੰਮੂ ਕਹਿ ਆਇਓ। ਅਲਫ ਖਾਨ ਨਾਦੌਣ ਪਠਾਵਾ। ਇੱਥੇ ਕਰਨ ਲੱਗਾ ਭੀਮਾ ਚੰਦ, ਭੀਮ ਚੰਦ।
ਭੀਮ ਚੰਦ ਹੈ, ਭੀਮਾ।
ਭੀਮ ਚੰਦ ਤਨ ਬੈਰ ਬਢਾਵਾ।
ਇੱਥੇ ਕੰਨਾ ਮੇਟ ਦਿਓ ਮਹਾਰਾਜ, ਇਹ ਭੀਮਾ ਚੰਦ ਲਿਖਿਆ ਹੈ। ਕੰਨਾ।
ਭੀਮ ਚੰਦ ਤਨ ਬੈਰ ਬਢਾਵਾ। ਜੁਧ ਕਾਜ ਨ੍ਰਿਪ ਹਮੈ ਬੁਲਾਇਓ, ਆਪ ਤਮਨ ਕੀ ਓਰ ਸਿਧਾਇਓ। ਤਿਨ ਕਠ ਗੜ ਨਵ ਰਸ ਪਰ ਬਾਂਧੋ।
ਨਵ ਰਸ ਇਕੱਠਾ ਹੀ ਪਾਠ ਹੈ, ਜਗ੍ਹਾ ਦਾ ਨਾਮ ਹੈ, ਬਿਆਸਾ ਦੇ ਕਿਨਾਰੇ ਤੇ ਹੈ।
ਤਿਨ ਕਠ ਗੜ ਨਵ ਰਸ ਪਰ ਬਾਂਧੋ। ਤੀਰ ਤੁਫੰਗ ਨਰੇਸ਼ਨ ਸਾਂਧੋ। ਭੁਜੰਗ ਛੰਦ। ਤਹਾਂ ਰਾਜ ਸਿੰਘੰ ਬਲੀ ਭੀਮ ਚੰਦੰ। ਚੜਿਓ ਰਾਮ ਸਿੰਘੰ ਤਹਾਂ ਤੇਜ ਵੰਦੰ।
ਮਹਾ ਤੇਜ ਵੰਦੰ।
ਮਹਾ ਤੇਜ ਵੰਦੰ। ਸੁਖੰ ਦੇਵ ਗਾਜੀ ਜਸਾ ਰੋਟ ਰਾਜੰ। ਚੜੇ ਕ੍ਰੁੱਧ ਕੀਨੇ ਕਰੇ ਸਰਬ ਕਾਜੰ। ਪ੍ਰਿਥੀ ਚੰਦ ਚੜਿਓ ਡੱਡੇ ਡੱਡ ਵਾਰੰ।
ਚੜੇ ਅਡਾੜਾ ਨਹੀਂ ਹੈ, ਢੱਡਾ ਚੜਿਓ।
ਚੜਿਓ।
ਅਡਾੜਾ ਇੱਥੇ। ਇੱਥੇ ਢੱਡਾ ਵੀਰ ਅਡਾੜੇ ਦੇ ਥਾਂ। ਪ੍ਰਿਥੀ ਚੰਦ ਚੜਿਓ ਡੱਡੇ ਡੱਡ ਵਾਰੰ।
ਪ੍ਰਿਥੀ ਚੰਦ ਚੜਿਓ ਡੱਡੇ ਡੱਡ ਵਾਰੰ, ਚਲੇ ਸਿੱਧ ਹਵੈ ਕਾਜ ਰਾਜੰ ਸੁਧਾਰੰ। ਕਰੀ ਢੂਕ ਢੋਅੰ ਕਿਰਪਾਲ ਚੰਦੰ, ਹਟਾਏ ਸਭੈ ਮਾਰ ਕੈ ਬੀਰ ਬ੍ਰਿੰਦੰ। ਦੁਤੀਏ ਢੋ ਢੂਕੈ ਵਹਿ ਮਾਰ ਉਤਾਰੀ, ਖਰੇ ਦਾਂਤ ਪੀਸੈ ਸ਼ੁਭੈ ਛਤਰ ਧਾਰੀ। ਉਤੈ ਵੈ ਖਰੇ ਬੀਰ ਬੰਬੈ ਬਜਾਵੈ, ਤਰੇ ਭੂਪ ਠਾਂਡੇ ਵੱਡੋ ਸੋਕ ਪਾਵੈ। ਸੋਕ ਪਾਵੈ।
ਨਾ ਨਾ, ਸੋਕ ਪਾਵੈ।
ਸੋਕ ਪਾਵੈ ਲਿਖਿਆ।
ਹਾਂ, ਸੋਗ ਦੇ ਸਹਿਤ ਪ੍ਰਾਪਤ ਹੋ ਰਹੇ, ਉਹ ਥੱਲੇ ਖੜੇ ਹਨ। ਉਤੇ ਵੈ ਵੈ ਅੱਡ ਕੱਲਾ ਭਾਈ। ਉਤੈ ਵੈ ਖਰੇ ਵੀਰ ਬੰਬੈ ਬਜਾਵੈ, ਤਰੇ ਭੂਪ ਠਾਂਡੇ ਵੱਡੋ ਸੋਕ ਪਾਵੈ।
ਤਰੇ ਭੂਪ ਠਾਂਡੇ
ਸੋਕ ਨੂੰ ਪ੍ਰਾਪਤ ਕਰ ਰਹੇ ਆ ਕਿ ਉਹ ਉੱਚੇ ਥਾਂ ਨੇ, ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਤਬੈ
ਤਬੈ ਭੀਮ ਚੰਦੰ ਕੀਓ ਕੋਪ ਆਪੰ, ਹਨੂਮਾਨ ਕੇ ਮੰਤਰ ਕੋ ਮੁਖ ਜਾਪੰ। ਸਭੈ ਵੀਰ ਬੋਲੇ ਹਮੈ ਭੀ ਬੁਲਾਇੰ, ਤਬੈ ਢੋ ਕਹਿ ਕੈ ਸੋ ਨੀਕੇ ਸਧਾਇੰ। ਸਭੈ ਕੋਪ ਕਹਿ ਕੈ ਮਹਾਬੀਰ ਢੂਕੇ, ਚਲੇ ਬਾਰ ਬੇ ਬਾਰ ਕੋ ਜਿਉ ਭਭੂਕੇ।
ਬਾਰਬੇ ਪਾਠ ਇਕੱਠਾ ਵੀ, ਬਾੜਾ ਜਿਹੜਾ ਉਹਨੇ ਬਲਿਆ ਹੋਇਆ ਸੀ ਉੱਚੇ ਥਾਂ।
ਚਲੇ ਬਾਰ ਬੇ ਬਾਰ ਕੋ ਜਿਉ ਭਭੂਕੇ।